ਪ੍ਰਧਾਨ ਜੀ, ਅੱਜ ਪ੍ਰੈਸ ਵਾਰਤਾ ਰੱਖੀ ਹੈ, ਕਿਸ ਸੰਬੰਧ ਦੇ ਵਿੱਚ ਰੱਖੀ ਹੈ?
ਪਹਿਲਾਂ ਤਾਂ ਧੰਨਵਾਦ ਤੁਹਾਡਾ। ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਵੱਲੋਂ ਪੰਜਾਬ ਨੂੰ ਬਚਾਉਣ ਤੇ ਪੰਜਾਬ ਨੂੰ ਜਗਾਉਣ ਦੀ ਮੁਹਿੰਮ ਜਿਹੜੀ ਆ, ਉਹ ਸ਼ੁਰੂ ਕੀਤੀ ਜਾ ਰਹੀ ਆ ਔਰ ਉਹਦੇ ਲਈ ਪੰਜਾਬ ਭਰ ਵਿੱਚ ਜਨ ਸੰਪਰਕ ਮੁਹਿੰਮ ਜਿਹੜੀ ਆ, ਜ਼ਿਲ੍ਹਾਵਾਰ ਮੀਟਿੰਗਾਂ ਕੀਤੀਆਂ ਜਾ ਰਹੀਆਂ ਨੇ। 31 ਜਨਵਰੀ ਨੂੰ ਪਟਿਆਲੇ ਦੇ ਵਿੱਚ ਮੀਟਿੰਗ ਹੋ ਰਹੀ ਆ, 6 ਨੂੰ ਸੰਗਰੂਰ ਦੇ ਵਿੱਚ ਆ, 13 ਨੂੰ ਲੁਧਿਆਣਾ, ਜਲੰਧਰ ਦੇ ਵਿੱਚ ਆ, 10 ਨੂੰ ਆਪਣਾ ਕਪੂਰਥਲੇ ਵਿੱਚ ਆ, ਤੇ ਹੋਰ ਬਹੁਤ ਸਾਰੀਆਂ ਥਾਵਾਂ ਤੇ ਜਿਹੜੀਆਂ ਜਨ ਸੰਪਰਕ ਮੁਹਿੰਮ ਜਿਹੜੀ ਆ, ਉਹ ਪੰਜਾਬੀਆਂ ਨੂੰ ਜਗਾਉਣ ਦੀ ਸ਼ੁਰੂ ਕੀਤੀ ਜਾ ਰਹੀ ਆ। ਔਰ ਪੰਜਾਬ ਨੂੰ ਬਚਾਉਣ ਲਈ ਐਲਾਨ ਇੱਕ ਵੱਡਾ ਜਨਤਕ ਇਕੱਠ ਕਰਕੇ ਕੀਤਾ ਜਾਏਗਾ, ਜਿੱਥੇ ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਦਾ ਵਿਜ਼ਨ ਪੇਪਰ ਵੀ ਜਾਰੀ ਕੀਤਾ ਜਾਏਗਾ ਤੇ ਪੰਜਾਬ ਨੂੰ ਬਚਾਉਣ ਲਈ ਜਿਹੜੀ ਮੁਹਿੰਮ ਆ, ਉਹ ਆਰੰਭੀ ਜਾਏਗੀ। ਔਰ ਮੈਂ ਸਮਝਦਾ ਕਿ ਅੱਜ ਪੰਜਾਬ ਬਹੁਤ ਹੀ ਸੰਕਟਾਂ 'ਚ ਘਿਰਿਆ, ਚੁਣੌਤੀਆਂ 'ਚ ਘਿਰਿਆ ਹੋਇਆ ਪੰਜਾਬ। ਪੰਜਾਬ ਨੂੰ ਜਿੱਥੇ ਆਰਥਿਕ, ਸਮਾਜਿਕ, ਰਾਜਨੀਤਿਕ ਸੰਕਟਾਂ 'ਚ ਗ੍ਰਸਤ ਹੋਇਆ ਪਿਆ, ਉੱਥੇ ਪੰਜਾਬ ਦੇ ਰਾਖੇ ਜਾਣੀ ਪੰਜਾਬ ਨੂੰ ਹੀ ਖੋਰਨ ਲੱਗੇ ਹੋਏ ਨੇ। ਕੱਲ੍ਹ ਜਿਹੜੀ ਮੀਟਿੰਗ ਹੋਈ SYL ਮਾਮਲੇ ਦੇ ਵਿੱਚ, ਮਾਨਯੋਗ ਮੁੱਖ ਮੰਤਰੀ ਪੰਜਾਬ ਜਿਹੜਾ, ਉਹ ਹਰਿਆਣੇ ਨੂੰ ਪਾਣੀ ਜਿਹੜਾ ਜਾ ਰਿਹਾ, ਉਹਦਾ ਵਾਅਦਾ ਕਰਕੇ ਆ ਗਿਆ। ਜਦੋਂ ਕਿ ਸੱਚ ਇਹ ਆ ਕਿ ਪੰਜਾਬ ਨੂੰ ਮਿਲਣ ਵਾਲਾ ਪਾਣੀ ਜਿਹੜਾ, ਪੰਜਾਬ ਦੇ ਹਿੱਸੇ ਆਉਣ ਵਾਲਾ ਪਾਣੀ, ਉਹ ਪ੍ਰੋਟੈਕਟ ਹੋਣਾ ਚਾਹੀਦਾ। ਵਾਧੂ ਪਾਣੀ ਜੇ ਕੋਈ ਹੋਵੇ ਸਾਡੇ ਕੋਲ, ਉਹ ਦਿੱਤਾ ਜਾ ਸਕਦਾ, ਜਿਹੜਾ ਹੈ ਹੀ ਨਹੀਂ। ਪਹਿਲੀ ਗੱਲ ਤਾਂ ਰਿਪੇਰੀਅਨ ਲਾਅ ਦੇ ਮੁਤਾਬਕ ਪੰਜਾਬ ਦੇ ਦਰਿਆਵਾਂ ਦੇ ਪਾਣੀ ਦਾ ਹੱਕ ਪੰਜਾਬ ਕੋਲ ਆ, ਪਰ ਜੇ ਵਾਧੂ ਪਾਣੀ ਹੋਵੇ, ਅਸੀਂ ਦੇ ਸਕਦੇ ਹਾਂ। ਜਿਹਲਮ ਚਨਾਬ ਦੇ ਪਾਣੀ ਪਾਕਿਸਤਾਨ ਵਿੱਚ ਜਾਣ ਤੋਂ ਰੋਕਣ ਲਈ ਕੇਂਦਰ ਸਰਕਾਰ ਨੇ ਜਿਹੜੇ ਫੈਸਲੇ ਐਲਾਨ ਕੀਤੇ ਨੇ, ਉਹ ਪਾਣੀ ਰੋਕ ਕੇ ਪੰਜਾਬ ਨੂੰ ਦਿੱਤਾ ਜਾਵੇ। ਜੇ ਵਾਧੂ ਪਾਣੀ ਹੋਏਗਾ, ਫਿਰ ਹਰਿਆਣੇ ਨੂੰ ਵੀ ਦਿੱਤਾ ਜਾਵੇ, ਸਾਨੂੰ ਕੋਈ ਇਤਰਾਜ਼ ਨਹੀਂ। ਪਰ ਉਹਦੇ ਬੰਦੋਬਸਤ, ਉਹਦੀ ਵਿਵਸਥਾ ਜਿਹੜੀ ਹੈ, ਉਹ ਬਣਾਉਣ ਲਈ, ਪਾਣੀ ਸੰਭਾਲਣ ਲਈ ਤੇ ਸੰਭਾਲੇ ਹੋਏ ਪਾਣੀ ਨੂੰ ਖੇਤਾਂ ਤੱਕ ਲਿਜਾਣ ਲਈ ਫੰਡਸ ਜਿਹੜੇ ਨੇ ਕੇਂਦਰ ਸਰਕਾਰ ਨੂੰ ਪੰਜਾਬ ਨੂੰ ਮੁਹੱਈਆ ਕਰਨੇ ਪੈਣਗੇ। ਮਾਨਯੋਗ ਪ੍ਰਧਾਨ ਮੰਤਰੀ 1 ਫਰਵਰੀ ਨੂੰ ਪੰਜਾਬ ਫੇਰੀ ਤੇ ਆ ਰਹੇ ਨੇ ਗੁਰੂ ਰਵਿਦਾਸ ਜੀ ਦੇ ਸ਼ਰਧਾ ਸਤਿਕਾਰ ਭੇਟ ਕਰਨ ਲਈ ਤੇ ਉਹਨਾਂ ਦੇ ਜਨਮ ਦਿਨ ਤੇ। ਤੇ ਅਸੀਂ ਚਾਹੁੰਦੇ ਹਾਂ ਕਿ ਮਾਨਯੋਗ ਪ੍ਰਧਾਨ ਮੰਤਰੀ ਜੀ ਉਸ ਦਿਨ ਪੰਜਾਬ ਨੂੰ ਇੱਕ ਵਿਸ਼ੇਸ਼ ਪੈਕੇਜ ਦੇ ਕੇ ਜਾਣ।
ਪੰਜਾਬ ਸਰਹੱਦਾਂ ਤੇ ਲੜਾਈ ਲੜਦਾ। ਪੰਜਾਬ ਨੇ ਆਜ਼ਾਦੀ ਦੇ ਸਮੇਂ ਬਰਬਾਦੀ ਤਬਾਹੀ ਝੱਲੀ, ਸਾਰੇ ਦੇਸ਼ 'ਚ ਭੰਗੜੇ ਪਏ, ਪੰਜਾਬ 'ਚ ਕੀਰਨੇ ਪਏ। ਪੰਜਾਬ ਨੇ ਭੁੱਖਮਰੀ ਦੂਰ ਕਰਨ ਲਈ ਦੇਸ਼ ਦੀ ਆਪਣਾ ਪਾਣੀ ਮੰਗਾ ਲਿਆ, ਆਪਣੀ ਧਰਤੀ ਦੀ ਸ਼ਕਤੀ ਮੰਗਾ ਲਈ ਔਰ ਵਾਧੂ ਖਰਚੇ ਕਰਕੇ ਜ਼ਮੀਨ ਜਿਹੜੀ ਹੈ ਖਤਮ ਕਰ ਲਈ। ਤੇ ਅੱਜ ਪੰਜਾਬ ਨੂੰ ਜ਼ਰੂਰਤ ਹੈ ਕਰਜ਼ਾ ਮੁਕਤ ਕਰਨ ਦੀ। ਅੱਜ ਪੰਜਾਬ ਦੀ ਕਿਸਾਨੀ ਨੂੰ ਕਰਜ਼ਾ ਮੁਕਤ ਕਰਨ ਲਈ ਤੇ ਪੰਜਾਬ ਨੂੰ ਕਰਜ਼ਾ ਮੁਕਤ ਕਰਨ ਲਈ ਵਿਸ਼ੇਸ਼ ਪੈਕੇਜ ਦੇਣ ਦੀ ਲੋੜ ਆ। ਯੂਰਪੀਅਨ ਕੰਟਰੀਆਂ ਨਾਲ ਜਿਹੜਾ ਸਮਝੌਤਾ ਹੋਇਆ, ਉਹਦਾ ਲਾਹਾ ਪੰਜਾਬ ਨੂੰ ਦੇਣ ਲਈ ਵਾਘਾ ਬਾਰਡਰ ਜਿਹੜਾ ਹੈ, ਹੁਸੈਨੀ ਵਾਲਾ ਬਾਰਡਰ ਜਿਹੜਾ ਹੈ, ਵਪਾਰ ਲਈ ਖੋਲ੍ਹੇ ਜਾਣ ਤੇ ਜਿੰਨੀਆਂ ਵੀ ਆਈਟਮਾਂ ਸਮੁੰਦਰ ਰਾਹੀਂ ਜਾਂਦੀਆਂ ਨੇ ਬਾਹਰ ਨੂੰ ਤੇ ਬਾਹਰੋਂ ਸਮੁੰਦਰ ਰਾਹੀਂ ਆਉਂਦੀਆਂ ਨੇ, ਉਹ ਸੜਕ ਰਾਹੀਂ ਵੀ ਜਾਣ ਦੀ ਵਿਵਸਥਾ ਕੀਤੀ ਜਾਵੇ। ਅੱਜ ਹੈਰਾਨੀ ਇਸ ਗੱਲ ਦੀ ਹੈ ਵੀ 600 ਤੋਂ ਵੀ ਵੱਧ ਵਸਤੂਆਂ ਬਾਹਰਲੇ ਮੁਲਕਾਂ ਨੂੰ ਜਾ ਸਕਦੀਆਂ, ਆ ਸਕਦੀਆਂ ਸਮੁੰਦਰੀ ਰਸਤੇ, ਪਰ ਸੜਕ ਰਾਹੀਂ ਕੇਵਲ 66 ਵਸਤੂਆਂ ਹੀ ਜਾ ਸਕਦੀਆਂ, ਆ ਸਕਦੀਆਂ। ਸੋ ਇਹ ਇੱਕ ਪੰਜਾਬ ਨੂੰ ਇਹ ਅਨਿਆਂ ਵਿਤਕਰਾ ਜਿਹੜਾ ਝੱਲਣਾ ਪੈ ਰਿਹਾ, ਇਹਦੇ ਲਈ ਜ਼ਰੂਰ ਬੰਦੋਬਸਤ ਕਰਨ ਦੀ ਲੋੜ ਆ ਮਾਨਯੋਗ ਪ੍ਰਧਾਨ ਮੰਤਰੀ ਜੀ ਨੂੰ। ਤੇ ਦੂਜਾ, ਪਾਣੀ ਬਾਰਿਸ਼ਾਂ ਦਾ ਜਿਹੜਾ ਸੰਭਾਲਣ ਲਈ ਖਾਸ ਤੌਰ ਤੇ ਚੈੱਕ ਡੈਮ ਜਿਹੜੇ ਲਾਏ 2 ਦਰਜਨ ਦੇ ਕਰੀਬ ਪੰਜਾਬ 'ਚ, ਉਹ ਚੈੱਕ ਡੈਮ ਜਿਹੜੇ ਨੇ ਉਹਨਾਂ ਨੂੰ ਡੀਸਿਲਟਿੰਗ ਕਰਨ ਲਈ ਫੰਡ ਦੀ ਲੋੜ ਆ ਤੇ ਕਾਨੂੰਨ ਬਦਲਣ ਦੀ ਲੋੜ ਆ। ਕਾਨੂੰਨ ਬਦਲ ਕੇ, ਫੰਡਸ ਦੇ ਕੇ, ਡੀਸਿਲਟਿੰਗ ਕਰਕੇ ਪੰਜਾਬ ਦੇ ਬਾਰਿਸ਼ਾਂ ਦੇ ਪਾਣੀ ਨੂੰ ਸੰਭਾਲਣ ਨੂੰ ਨਾਲ ਪੰਜਾਬ ਨੂੰ ਕਾਫੀ ਰਾਹਤ ਮਿਲ ਸਕਦੀ ਹੈ। ਬਲਕਿ ਪਾਣੀ ਦੇ ਭੰਡਾਰਨ ਲਈ ਕੋਈ ਵੱਡੀਆਂ ਝੀਲਾਂ, ਤਲਾਅ ਲਈ ਫੰਡਸ ਜਿਹੜੇ ਹੋਰ ਮੁਹੱਈਆ ਕਰਨ ਦੀ ਲੋੜ ਆ, ਹਰਿਆਣੇ ਲਈ ਵੀ ਤੇ ਪੰਜਾਬ ਲਈ ਵੀ। ਮਤਲਬ ਕੋਈ ਪੋਜ਼ਿਟਿਵ ਅਪਰੋਚ ਬਣਾ ਕੇ ਹੀ ਮਤਲਬ ਮੁੱਖ ਮੰਤਰੀਆਂ ਦੀ ਮੀਟਿੰਗ ਕਰਨੀ ਚਾਹੀਦੀ ਹੈ। ਚਾਹ ਪਿਲਾ ਕੇ, ਸਮੋਸੇ ਖਿਲਾ ਕੇ ਮੁੱਖ ਮੰਤਰੀਆਂ ਨੂੰ ਦਿੱਲੀ ਬੁਲਾ ਕੇ ਵਾਪਸ ਉਸੇ ਤਰ੍ਹਾਂ ਤੋਰ ਦੇਣਾ, ਜੈਸੇ ਥੇ ਵੈਸੇ ਹੀ, ਇਹ ਪ੍ਰਕਿਰਿਆ ਚੱਲਦੀ ਨੂੰ ਬਹੁਤ ਸਾਲਾਂ ਤੋਂ ਅਸੀਂ ਦੇਖ ਰਹੇ ਹਾਂ। ਹੁਣ ਬਹੁਤੀ ਦੇਰ ਇੰਤਜ਼ਾਰ ਨਹੀਂ ਹੋਣੀ ਤੇ ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਇੱਕ ਸਪਸ਼ਟ ਤੇ ਨਰੋਈ ਸੋਚ ਲੈ ਕੇ ਪੰਜਾਬ ਦੇ ਪਾਣੀਆਂ ਨੂੰ ਸੰਭਾਲਣ ਲਈ, ਪੰਜਾਬ ਦੇ ਵਪਾਰ ਯੂਰਪੀਅਨ ਕੰਟਰੀ ਲਈ ਹੋਏ ਸਮਝੌਤੇ ਦਾ ਪੰਜਾਬ ਨੂੰ ਲਾਹਾ ਦੇਣ ਲਈ ਵਿਵਸਥਾ ਬਣਾਉਣ ਲਈ ਕੇਂਦਰ ਤੇ ਜ਼ੋਰ ਪਾਏਗਾ ਤੇ ਪੰਜਾਬ ਨੂੰ ਸਪੈਸ਼ਲ ਪੈਕੇਜ, ਜਿਹੜੇ ਦਲਿਤ ਲੋਕ ਨੇ, ਕਿਰਤੀ ਲੋਕ ਨੇ, ਕਾਮੇ ਲੋਕ ਨੇ, ਮਿਹਨਤਕਸ਼ ਲੋਕ ਨੇ, ਜੀ ਰਾਮ ਜੀ ਸਕੀਮ ਦੇ ਤਹਿਤ ਲਾਹਾ ਦੇਣ ਲਈ ਮਤਲਬ ਪੰਜਾਬ ਨੂੰ ਏ ਕਲਾਸ ਕੈਟਾਗਰੀ ਵਿੱਚ ਪਾਉਣ ਦੀ ਲੋੜ ਆ। ਏ ਕਲਾਸ ਕੈਟਾਗਰੀ ਵਿੱਚ ਪਾਉਣ ਨਾਲ ਪੰਜਾਬ ਜਿਹੜਾ ਹੈ 10% ਹਿੱਸਾ ਹੀ ਸੈਂਟਰ ਸਪਾਂਸਰ ਸਕੀਮਾਂ 'ਚ ਪਾ ਸਕੇਗਾ।
40% ਹਿੱਸਾ ਪਾਉਣ ਦੀ ਹਿੰਮਤ ਹੈ ਨਹੀਂ ਪੰਜਾਬ ਕੋਲ, ਵਿਵਸਥਾ ਹੀ ਹੈ ਨਹੀਂ ਪੰਜਾਬ ਕੋਲ, ਤੇ ਨਾ ਨੌ ਮਣ ਤੇਲ ਹੋਊ, ਨਾ ਰਾਧਾ ਨੱਚੇਗੀ। ਤੇ 40% ਹਿੱਸਾ ਪੈ ਨਹੀਂ ਸਕਣਾ। ਜੀ ਰਾਮ ਜੀ ਦੀ ਸਕੀਮ ਦੇ ਤਹਿਤ ਕਿਰਤੀ ਕਾਮੇ ਮਜ਼ਦੂਰਾਂ ਨੂੰ ਕੋਈ ਕਾਰੋਬਾਰ ਮਿਲ ਨਹੀਂ ਸਕਣਾ। ਸੋ ਜੇ ਕਿਰਤੀ ਕਾਮੇ ਮਜ਼ਦੂਰਾਂ ਨੂੰ ਕਾਰੋਬਾਰ ਦੇਣਾ, ਰੁਜ਼ਗਾਰ ਤੇ ਲਾਉਣਾ, ਤਾਂ ਮੈਂ ਸਮਝਦਾ ਸਾਨੂੰ ਪੰਜਾਬ ਨੂੰ ਪ੍ਰਧਾਨ ਮੰਤਰੀ ਜੀ ਏ ਕੈਟਾਗਰੀ ਵਿੱਚ ਪਾ ਕੇ ਪਾਉਣ ਦਾ ਐਲਾਨ ਕਰਨ, ਤਾਂ ਕਿ ਅਸੀਂ ਉਹਦਾ ਲਾਹਾ ਲੈ ਸਕੀਏ। ਹੋਰ ਵੀ ਬਹੁਤ ਸਾਰੇ ਮਸਲੇ ਨੇ, ਜਿਵੇਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਕਰਾਉਣਾ, ਸਿੱਖ ਲੀਡਰਸ਼ਿਪ ਵਿੱਚ ਨਿਖਾਰ ਲਿਆਉਣ ਲਈ, ਸਿੱਖ ਸੰਸਥਾਵਾਂ ਵਿੱਚ ਜਿਹੜਾ ਨਿਘਾਰ ਆਇਆ ਉਹਨੂੰ ਰੋਕਣ ਲਈ ਔਰ ਇੱਕ ਚੰਗੀ ਸਿੱਖ ਲੀਡਰਸ਼ਿਪ ਅੱਗੇ ਲਿਆਉਣ ਲਈ ਐਸਜੀਪੀਸੀ ਦੀਆਂ ਚੋਣਾਂ ਲੋੜ ਆ ਔਰ ਆਲ ਇੰਡੀਆ ਗੁਰਦੁਆਰਾ ਐਕਟ ਬਣਾਉਣ ਦੀ ਲੋੜ ਆ। ਇਹ ਮਤਲਬ ਜ਼ਰੂਰੀ ਆ, ਜੇ ਮਤਲਬ ਜਿਹੜੀ ਸਰਕਾਰ ਸਾਡੀ ਕੇਂਦਰ ਦੀ, ਉਹਦਾ ਐਲਾਨ ਕਰਵਾਉਣ ਵਾਸਤੇ ਅਸੀਂ ਮਜਬੂਰ ਕਰਾਂਗੇ। ਪਹਿਲਾਂ ਮਿਲਾਂਗੇ ਤੇ ਫਿਰ ਜਨਤਕ ਤੌਰ ਤੇ ਅਸੀਂ ਦਬਾਅ ਪਾਵਾਂਗੇ ਜੇ ਗੱਲ ਨਾ ਮੰਨੀ। ਇੱਕ ਬੰਦੀ ਸਿੱਖਾਂ ਦੀ ਰਿਹਾਈ ਦੀ ਗੱਲ ਆ ਵੀ ਅਦਾਲਤਾਂ ਨੇ ਰਿਹਾ ਕਰ, ਮਤਲਬ ਸਜ਼ਾ ਪੂਰੀ ਕਰਤੀ ਜਿਹੜੀ ਅਦਾਲਤਾਂ ਨੇ ਸੁਣਾਈ। ਅਦਾਲਤਾਂ ਵੱਲੋਂ ਸੁਣਾਈ ਸਜ਼ਾ ਪੂਰੀ ਕਰਨ ਦੇ ਬਾਵਜੂਦ ਵੀ ਉਹਨਾਂ ਨੂੰ ਰਿਹਾ ਨਹੀਂ ਕੀਤਾ ਜਾ ਰਿਹਾ। ਮਤਲਬ ਉਹ ਰਿਹਾ ਕਰਨੇ ਚਾਹੀਦੇ ਨੇ। ਜਗਤਾਰ ਸਿੰਘ ਹਵਾਰਾ ਜਿਹੜਾ ਹੈ, ਉਹਦੀ ਮਾਤਾ ਜੀ ਬਹੁਤ ਹੀ ਬਿਰਧ ਅਵਸਥਾ 'ਚ ਨੇ। ਮਾਂ ਦਾ ਮੂੰਹ ਦੇਖਣ ਲਈ ਪੁੱਤ ਨੂੰ ਪੈਰੋਲ ਤੇ ਕੁਝ ਘੰਟਿਆਂ ਲਈ ਵੀ ਸਰਕਾਰ ਬੰਦੋਬਸਤ ਨਹੀਂ ਕਰ ਰਹੀ। ਪਰ ਕਿੱਡਾ ਵੱਡਾ ਨਿਆਂ, ਕਿੱਡਾ ਕੋਈ ਰੇਪ ਵਾਲੇ, ਕੋਈ ਕਾਤਲ, ਜੇ ਉਹਨਾਂ ਨੂੰ ਲਿਆਂਦਾ ਜਾ ਸਕਦਾ, ਪਰੋਲਾਂ ਤੇ ਛੱਡਿਆ ਜਾ ਸਕਦਾ, ਤਾਂ ਪੂਰੇ ਪ੍ਰਬੰਧਾਂ ਦੇ ਤਹਿਤ ਕੁਝ ਘੰਟਿਆਂ ਲਈ ਤਾਂ ਮਾਂ ਦਾ ਮੂੰਹ ਦੇਖਣ ਲਈ ਕਿਸੇ ਪੁੱਤ ਨੂੰ ਜੇਲ੍ਹ ਚੋਂ ਕੱਢ ਕੇ ਮਿਲਾਇਆ ਜਾ ਸਕਦਾ। ਇਹ ਇਨਸਾਨੀਅਤ ਦੇ ਤੌਰ ਤੇ ਹੀ ਆ। ਫਿਰ ਅੰਮ੍ਰਿਤਪਾਲ ਸਿੰਘ ਤੇ ਤੀਜੀ ਵਾਰੀ ਐਨਐਸਏ ਲਾਤਾ, ਚੌਥੀ ਵਾਰੀ ਲਾਉਣ ਦੀਆਂ ਤਿਆਰੀਆਂ ਵੀ ਕੀਤੀਆਂ ਜਾ ਰਹੀਆਂ ਨੇ ਲਗਾਤਾਰ। ਪਰ ਸ਼ਾਇਦ ਹਿੰਦੁਸਤਾਨ 'ਚ ਪਹਿਲਾ ਵਿਅਕਤੀ ਹੋਵੇਗਾ ਜਿਹਤੇ ਲਗਾਤਾਰ ਐਨਐਸਏ ਵਧਾਇਆ ਜਾ ਰਿਹਾ। ਉਹ ਵੀ ਬੜਾ ਅਨਿਆਂ, 15 ਲੱਖ ਵੋਟਰਾਂ ਨਾਲ ਅਨਿਆਂ, ਜਿਨ੍ਹਾਂ ਨੇ ਉਹਨੂੰ ਚੁਣ ਕੇ ਭੇਜਿਆ ਅੰਮ੍ਰਿਤਪਾਲ ਸਿੰਘ ਨੂੰ। ਸੋ ਮੈਂ ਸਮਝਦਾ ਕਿ ਇਹ ਜਿਹੜੇ ਦੋਹਰੇ ਮਾਪਦੰਡ ਨੇ ਜਾਂ ਮਤਲਬ ਬੇਗਾਨੇਪਨ ਦੀ ਭਾਵਨਾ ਪੈਦਾ ਕਰਦੇ ਨੇ, ਇਹ ਭਾਰਤ ਸਰਕਾਰ ਨੂੰ ਇਹਨਾਂ ਨੂੰ ਦੂਰ ਕਰਨਾ ਪਏਗਾ। ਤੇ ਪੰਜਾਬ ਸਰਕਾਰ ਜਿਹੜੀ ਆ, ਉਹ ਚੁੱਪ ਧਾਰੀ ਬੈਠੀ ਆ ਪੰਜਾਬ ਦੇ ਅਹਿਮ ਮਸਲਿਆਂ ਲਈ। ਪੰਜਾਬ ਅੱਜ ਦਹਿਸ਼ਤ, ਭੈ ਭੀਤ, ਕਤਲੋ ਗਾਰਤ, ਮਾਰ ਧਾੜ, ਲੁੱਟ ਖਸੁੱਟ, ਫਿਰੌਤੀਆਂ, ਡਕੈਤੀਆਂ ਦੇ ਦੌਰ ਚੋਂ ਲੰਘ ਰਿਹਾ, ਸਹਿਮਿਆ ਹੋਇਆ। ਤੇ ਜਿਵੇਂ ਕਹਿੰਦੇ ਰੋਮ ਸੜ ਰਿਹਾ, ਨੀਰੋ ਬੰਸਰੀ ਵਜਾ ਰਿਹਾ। ਮੁੱਖ ਮੰਤਰੀ ਸਾਹਿਬ ਚੁਟਕਲੇ ਸੁਣਾਉਂਦੇ ਫਿਰਦੇ ਨੇ, ਮੁੱਖ ਮੰਤਰੀ ਸਾਹਿਬ ਚਟਕਾਰੀਆਂ ਮਾਰਦੇ ਫਿਰਦੇ ਨੇ। ਤੇ ਪੰਜਾਬ ਜਿਹੜਾ ਹੈ, ਪੰਜਾਬੀ ਜਿਹੜੇ ਨੇ ਇੱਕ ਸਹਿਮੇ ਹੋਏ ਨੇ, ਨਜ਼ਰ ਆ ਰਹੇ ਨੇ। ਸੋ ਇਹ ਸਾਰੀਆਂ ਗੱਲਾਂ ਨੂੰ ਧਿਆਨ 'ਚ ਰੱਖ ਕੇ ਅਸੀਂ ਪੰਜਾਬੀਆਂ ਨੂੰ ਪੰਜਾਬੀਅਤ ਦੀ ਭਾਵਨਾ ਪੈਦਾ ਕਰਕੇ ਪੰਜਾਬ ਨੂੰ ਜਗਾਉਣ ਲਈ ਔਰ ਪੰਜਾਬ ਨੂੰ ਬਚਾਉਣ ਲਈ ਇੱਕ ਜਨ ਸੰਪਰਕ ਮੁਹਿੰਮ ਜ਼ਿਲ੍ਹਾ ਵਾਰ ਮੀਟਿੰਗਾਂ ਕਰਕੇ ਸ਼ੁਰੂ ਕੀਤੀ ਹੋਈ ਹੈ ਔਰ ਪਟਿਆਲੇ ਦੇ ਵਿੱਚ 31 ਤਰੀਕ ਨੂੰ ਹੋ ਰਹੀ ਹੈ ਔਰ ਜਥੇਬੰਦੀ ਨੂੰ ਨਾਲ ਨਾਲ ਅਸੀਂ ਬਣਾ ਰਹੇ ਹਾਂ। ਸਾਡੇ ਜ਼ਿਲ੍ਹਾ ਪ੍ਰਧਾਨ ਸਾਹਿਬ ਰਣਧੀਰ ਸਿੰਘ ਜੀ ਰੱਖੜਾ ਬੈਠੇ ਨੇ, ਇਹਨਾਂ ਨੇ ਜ਼ਿਲ੍ਹਾ ਜਥੇਬੰਦੀ ਜਥੇਬੰਦ ਕਰਨ ਦੀ ਜ਼ਿੰਮੇਵਾਰੀ ਇਹਨਾਂ ਨੂੰ ਸੌਂਪੀ ਆ। ਔਰ ਅੱਜ ghanaur ਸਾਡੇ ਹਲਕਾ ਇੰਚਾਰਜ ਸਾਹਿਬ ਭੁਪਿੰਦਰ ਸਿੰਘ ਜੀ ਸੇਖੂਪੁਰ ਸਾਹਿਬ ਬੈਠੇ ਨੇ, ਸਾਹਿਬ ਮਨਿੰਦਰ ਸਿੰਘ ਕੰਗ ਸਾਹਿਬ ਜੋ ਗੁਰਦੁਆਰਾ ਕੇਂਦਰੀ ਸਿੰਘ ਸਭਾ ਦੇ ਪ੍ਰਧਾਨ ਨੇ, ਹੋਰ ਸਾਰੀ ਟੀਮ ਬੈਠੀ ਆ, ਸਰਦਾਰ ਸੁਬੇਗ ਸਿੰਘ ਜੀ ਐਡਵੋਕੇਟ ਸਾਹਿਬ ਸਮੇਤ। ਅਸੀਂ ਮਤਲਬ ਰਾਜਪੁਰਾ ghanaur ਦੇ ਜਿਹੜੇ ਸਰਕਲ ਜਥੇਦਾਰ ਨੇ, ਜ਼ਿਲ੍ਹਾ ਪ੍ਰਧਾਨ ਰੱਖੜਾ ਸਾਹਿਬ ਸਰਦਾਰ ਰਣਧੀਰ ਸਿੰਘ, ਉਹ ਅੱਜ ਚੁਣ ਕੇ ਜਾਣਗੇ, ਬਣਾ ਕੇ ਜਲਦੀ ਐਲਾਨ ਕਰਨਗੇ। 31 ਤਰੀਕ ਨੂੰ ਅਸੀਂ ਜ਼ਿਲ੍ਹੇ ਦੀ ਜਥੇਬੰਦੀ ਮੁਕੰਮਲ ਕਰਾਂਗੇ ਤੇ ਜ਼ਿਲ੍ਹਾ ਜਥੇਬੰਦੀਆਂ ਮੁਕੰਮਲ ਕਰਕੇ ਜ਼ਿਲ੍ਹਾ ਵਾਰ ਮੀਟਿੰਗਾਂ ਕਰਕੇ ਇੱਕ ਪੰਜਾਬ ਭਰ ਦੇ ਵਿੱਚ ਇੱਕ ਵੱਡੀ ਕਾਨਫਰੰਸ ਕਰਕੇ ਅਸੀਂ ਆਪਣਾ ਪ੍ਰੋਗਰਾਮ ਐਲਾਨ ਕਰਾਂਗੇ।
ਚੰਦੂਮਾਜਰਾ ਸਾਹਿਬ, ਜਿਸ ਤਰ੍ਹਾਂ ਦੇਖਿਆ ਜਾਵੇ ਤਾਂ ਤੁਸੀਂ ਜਿਹੜੀ ਹੈਗੀ ਹੈ ਪੁਨਰ ਸੁਰਜੀਤ ਦੀ ਗੱਲ ਕਰ ਰਹੇ ਸੀਗੇ, ਤੁਹਾਡੇ ਸਾਥੀ ਰਹੇ ਨੇ ਚਰਨਜੀਤ ਸਿੰਘ ਬਰਾੜ, ਬੀਜੇਪੀ ਦੇ ਵੀ ਸ਼ਾਮਲ ਹੋਏ ਨੇ ਤੇ ਕਈ ਵਾਰ ਮਨਪ੍ਰੀਤ ਐਲੀ ਦੀ ਵੀ ਗੱਲ ਆਉਂਦੀ ਹੈ ਕਿ ਉਹ ਵੀ ਜਿਹੜੇ ਹੈਗੇ ਆ ਕੁਝ ਖਫਾ ਚੱਲ ਰਹੇ ਨੇ। ਗਗਨਦੀਪ ਸਿੰਘ ਜਿਹੜੇ ਨੇ ਬਰਨਾਲਾ, ਉਹਨਾਂ ਦੀ ਗੱਲ ਕੀਤੀ ਜਾਵੇ ਤਾਂ ਪਹਿਲਾਂ ਜਿਹੜੀ ਉੱਪਰਲੀ ਲੀਡਰਸ਼ਿਪ ਹੈ ਉਹੀ ਜਿਹੜੀ ਹੈਗੀ ਇਕਜੁੱਟ ਨਹੀਂ ਹੋ ਰਹੀ, ਉਹਨੂੰ ਕਿਵੇਂ ਦੇਖਦੇ ਹੋ ਤੁਸੀਂ?
ਦੇਖੋ, ਜਿੱਥੇ ਤੱਕ ਤਾਂ ਬਰਾੜ ਸਾਹਿਬ ਦੀ ਗੱਲ ਆ, ਉਹ ਤਾਂ ਲੋਕ ਰਾਜ 'ਚ ਹਰ ਬੰਦੇ ਦੀ ਆਪਣੀ ਇੱਛਾ, ਲੋਕ ਰਾਜ ਦੀ ਖੂਬਸੂਰਤੀ ਉਹ ਆ ਕਿ ਜਿਹਦਾ ਜਿੱਥੇ ਜੀਅ ਕਰਦਾ ਉੱਥੇ ਜਾਂਦਾ। ਅੱਜ ਇਕੱਲੇ ਪੰਜਾਬ 'ਚ ਨਹੀਂ, ਇਕੱਲੇ ਅਕਾਲੀ ਦਲ 'ਚ ਨਹੀਂ, ਇਕੱਲੇ ਅਕਾਲੀ ਦਲ ਪੁਨਰ ਸੁਰਜੀਤ ਨਹੀਂ, ਸਾਰੀਆਂ ਪਾਰਟੀਆਂ 'ਚ, ਸਾਰੇ ਦੇਸ਼ 'ਚ ਮਤਲਬ ਅੱਜ ਰਾਜਨੀਤੀ ਜਿਹੜੀ ਵਿਵਸਥਾ ਦੀ ਹੋ ਗਈ, ਰਾਜਨੀਤੀ ਸਿਧਾਂਤ ਦੀ ਨਹੀਂ ਰਹੀ, ਰਾਜਨੀਤੀ ਵਿਵਸਥਾ ਦੀ ਹੋ ਗਈ ਤੇ ਜਿਹਦਾ ਜਿੱਥੇ ਜੀਅ ਕਰਦਾ ਉੱਥੇ ਜਾ ਸਕਦਾ, ਕਿਉਂਕਿ ਸਾਡਾ ਸੰਵਿਧਾਨ ਸਾਨੂੰ ਆਗਿਆ ਦਿੰਦਾ, ਇਹਦੇ ਤੇ ਮੈਂ ਕੁਛ ਨਹੀਂ ਕਹਿਣਾ। ਤੇ ਜਿੱਥੇ ਤੱਕ ਮਨਪ੍ਰੀਤ ਇਆਲੀ ਦੀ ਗੱਲ ਆ ਜਾਂ ਗਗਨ ਬਰਨਾਲਾ ਦੀ ਗੱਲ ਆ, ਉਹ ਤਾਂ ਮੀਡੀਆ ਪ੍ਰੋਜੈਕਸ਼ਨ ਆ, ਮੀਡੀਆ ਵੱਲੋਂ ਆਪਣੀਆਂ ਬਣਾਈਆਂ ਸਟੋਰੀਆਂ ਨੇ। ਅੱਜ ਸੋਸ਼ਲ ਮੀਡੀਆ ਸਾਧ ਨੂੰ ਚੋਰ, ਚੋਰ ਨੂੰ ਸਾਧ ਬਣਾ ਦਿੰਦਾ ਤੇ ਇਹ ਮਨਘੜਤ ਕਹਾਣੀਆਂ ਲਾ ਕੇ ਮੈਂ ਸਮਝਦਾ ਬਿਆਨਬਾਜ਼ੀ ਕੀਤੀ ਜਾਂਦੀ ਹੈ, ਕੋਈ ਸੱਚਾਈ ਨਹੀਂ।
ਚੰਦੂਮਾਜਰਾ ਸਾਹਿਬ, ਜਿਹੜੇ ਹੁਣ 2027 ਦੀ ਆਪਾਂ ਆਪਣੀ ਤਿਆਰੀ ਕਿਵੇਂ ਰਹੇਗੀ? ਹੁਣ ਪਹਿਲਾਂ ਹੀ ਬਰਾੜ ਸਾਹਿਬ ਛੱਡ ਕੇ ਚਲੇ ਗਏ, ਉਹਨਾਂ ਨੇ ਇਹ ਵੀ ਕਿਹਾ ਸੀਗਾ ਕਿ ਜਿਹੜੇ ਸੱਜੇ ਖੱਬੇ ਚਲੇ ਗਏ ਆ ਉਹ ਵੀ ਭਾਜਪਾ ਦੇ ਵਿੱਚ ਆ ਜਾਣਗੇ।
ਚਲੋ, ਬੰਦਾ ਜਿੱਥੇ ਜਾਂਦਾ ਉੱਥੇ ਦੀ ਸੁੱਖ ਮੰਗਦਾ, ਕੁਦਰਤੀ ਤੌਰ ਤੇ ਹੁੰਦੀ ਹੈ। ਪਰ ਅਸੀਂ ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਵੱਲੋਂ ਪੰਜਾਬ ਦੇ ਜਿਹੜੇ ਅਹਿਮ ਮਸਲੇ ਨੇ, ਜਿਨ੍ਹਾਂ ਦਾ ਮੈਂ ਪਹਿਲਾਂ ਜ਼ਿਕਰ ਕਰ ਚੁੱਕਿਆ, ਉਹਨਾਂ ਮਸਲਿਆਂ ਨੂੰ ਲੈ ਕੇ ਅਸੀਂ ਜਨਤਕ ਮੁਹਿੰਮ ਵਿੱਢੀ ਆ, ਜਿਹੜੀ ਜ਼ਿਲ੍ਹਾਵਾਰ ਮੀਟਿੰਗਾਂ ਸ਼ੁਰੂ ਕੀਤੀਆਂ ਤੇ ਫਿਰ ਪੰਜਾਬ ਭਰ 'ਚ ਵੱਡੀ ਕਾਨਫਰੰਸ ਕਰਾਂਗੇ, ਫਿਰ ਉਹ ਮਸਲਿਆਂ ਨੂੰ ਲੈ ਕੇ ਕੇਂਦਰ ਤੱਕ ਪਹੁੰਚ ਕਰਾਂਗੇ। ਤੇ ਇਹ ਸਾਡੇ ਰਵਾਇਤ ਵੀ ਆ, ਸਾਡੇ ਗੁਰੂ ਸਾਹਿਬਾਨ ਨੇ ਵੀ ਸਾਨੂੰ ਸਿਖਾਇਆ ਵੀ ਪਹਿਲਾਂ ਚਿੱਠੀ ਪੱਤਰ ਤੇ ਫਿਰ ਜਾ ਕੇ ਗੱਲ ਕਰੋ ਤੇ ਫਿਰ ਜਨਤਕ ਪ੍ਰੈਸ਼ਰ ਰਾਹੀਂ ਆਪਣੀ ਗੱਲ ਬਣਾਓ।
ਚੰਦੂਮਾਜਰਾ ਸਾਹਿਬ, ਜਿਵੇਂ
2027 ਚ ਕਿਧਰੋਂ ਲੜ ਰਹੇ ਚੋਣ?
ਹਾਂਜੀ,
2027 ਚ ਲੜ ਰਹੇ ਚੋਣ ਕਿਧਰੋਂ?
ਮੇਰਾ ਚੋਣ ਲੜਨ ਦਾ ਆਪਦਾ ਕੋਈ ਇਰਾਦਾ ਨਹੀਂ ਹੈ। ਮੈਂ ਪਹਿਲਾਂ ਹੀ ਕਹਿ ਚੁੱਕਿਆ, ਮੈਂ ਆਪ ਚੋਣ ਨਹੀਂ ਲੜਾਂਗਾ ਤੇ ਚੋਣ ਲੜਾਵਾਂਗੇ।
ਠੀਕ ਹੈ।
ਭਾਜਪਾ ਨਾਲ ਆਪਣਾ ਗੱਠਜੋੜ ਰਹੇਗਾ ਆਪਣਾ?
ਨਹੀਂ ਚੰਦੂਮਾਜਰਾ ਸਾਹਿਬ, ਜਿਵੇਂ ਤੁਹਾਡੀ ਹੈਗੀ ਹੈ ਜੀ ਪੁਨਰ ਸੁਰਜੀਤ, ਅੱਜ ਤੱਕ ਤੁਸੀਂ ਕੋਈ ਚੋਣ ਲੜੀ ਨਹੀਂ ਹੈ ਜੀ। ਕੀ ਅੱਜ ਤੱਕ ਜਿੰਨੀ ਜਦੋਂ ਦੀ ਪੁਨਰ ਸੁਰਜੀਤ ਆਈ ਹੈ, ਉਸ ਤੋਂ ਬਾਅਦ ਤੁਸੀਂ ਮਤਲਬ ਜਿੰਨੇ ਵੀ ਚੋਣਾਂ ਆਈਆਂ, ਜਿਮਨੀ ਚੋਣਾਂ, ਤੁਸੀਂ ਸਪੋਰਟ ਹੀ ਕੀਤੀ ਹੈ, ਤੇ ਜਿਹੜੀ 27 ਦੀਆਂ ਚੋਣਾਂ ਆ ਰਹੀਆਂ, 117 117 ਦੇ ਲੜੋਗੇ ਜੀ?
ਹਾਂਜੀ, ਨਹੀਂ, ਪਹਿਲੀ ਗੱਲ ਤਾਂ ਇਹ ਵੀ ਅਸੀਂ ਤਰਨਤਾਰਨ ਦੀ ਜਿਹੜੀ ਉਪਚੋਣ ਆ ਉਹਦੇ 'ਚ ਪੂਰੀ ਖੁੱਲ੍ਹ ਕੇ ਓਪਨਲੀ ਮਦਦ ਕੀਤੀ ਆ। ਮੈਂ ਹਾਂ ਆਹੋ, ਮਤਲਬ ਸਪੋਰਟ ਹੁਣ ਵੀ ਅਸੀਂ ਕੋਸ਼ਿਸ਼ ਕਰਾਂਗੇ ਜਿਹੜੇ ਪੰਜਾਬ ਦੇ ਹਿਤੈਸ਼ੀ ਲੋਕ ਨੇ, ਪੰਜਾਬ ਦੇ ਵਿੱਚ ਅਸਲ ਮਾਇਨੇ ਵਿੱਚ ਜਮਹੂਰੀ ਸਿਸਟਮ ਵਿੱਚ ਵਿਸ਼ਵਾਸ ਰੱਖਦੇ ਨੇ ਔਰ Shiromani Akali Dal, All India Akali Conference 1978 'ਚ ਜਿਹੜੀ ਸ਼੍ਰੋਮਣੀ ਅਕਾਲੀ ਦਲ ਨੇ ਨੀਤੀ ਤੈਅ ਕੀਤੀ ਸੀ ਲੁਧਿਆਣਾ ਕਾਨਫਰੰਸ ਦੇ ਵਿੱਚ, ਉਸ ਨੀਤੀ ਦੇ ਪ੍ਰੋਗਰਾਮ ਦੇ ਵਿੱਚ ਜਿਹੜੇ ਵਿਸ਼ਵਾਸ ਰੱਖਦੇ ਨੇ ਉਹਨੂੰ ਲੈ ਕੇ ਅਸੀਂ ਪੰਜਾਬ 'ਚ ਲਾਮਬੰਦੀ ਕਰਨੀ ਆ।
ਮਦਦ ਕੀਤੀ ਹੈ ਨਾ ਜੀ?
ਔਰ ਪੰਜਾਬ ਵਿੱਚ ਜਿਹੜੀਆਂ ਚੁਣੌਤੀਆਂ ਨੇ ਪੰਜਾਬ ਦੀਆਂ, ਉਹ ਚੁਣੌਤੀਆਂ ਨੂੰ ਨਜਿੱਠਣ ਲਈ ਅਸੀਂ ਕੋਸ਼ਿਸ਼ ਕਰਾਂਗੇ ਕਿ ਜਿਹੜੇ ਉਸ ਸੋਚ ਨਾਲ ਚੱਲਣ ਵਾਲੇ ਨੇ ਉਹਨਾਂ ਨੂੰ ਇਕੱਠੇ ਕਰੀਏ। ਮਤਲਬ ਸਾਡੇ ਆਪਸੀ ਮਤਭੇਦ, ਆਪਸੀ ਵਿਵਾਦ ਜਿਹੜੇ ਨੇ ਉਹਨਾਂ ਨੂੰ ਦੂਰ ਕਰਕੇ ਇੱਕ ਸਾਂਝਾ ਮਹਾਜ ਪੰਜਾਬੀਆਂ ਦਾ, ਪੰਜਾਬੀ ਦੀ ਭਾਵਨਾ ਰੱਖਣ ਵਾਲਿਆਂ ਦਾ, ਪੰਜਾਬ ਦੇ ਹਿਤੈਸ਼ੀਆਂ ਦਾ ਤੇ ਪੰਥ ਪ੍ਰਸਤਾਂ ਦਾ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਲਾਮਬੰਦ ਕਰਾਂਗੇ।
ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਅਕਾਲੀ ਦਲ ਤੇ ਭਾਜਪਾ ਦਾ ਗੱਠਜੋੜ ਹੋਏਗਾ?
ਕੀ ਭਾਜਪਾ ਨਾਲ ਤੁਹਾਡੀ ਸਾਂਝ ਬਣਨ ਦੀ ਜਾ ਰਹੀ ਹੈ ਜੀ?
ਹਾਂਜੀ,
ਆਉਣ ਵਾਲੇ ਸਮੇਂ ਦੇ ਵਿੱਚ ਅਕਾਲੀ ਦਲ ਤੁਹਾਡਾ ਪੁਨਰ ਸੁਰਜੀਤ ਤੇ ਭਾਜਪਾ ਦਾ ਗੱਠਜੋੜ ਹੋਣ ਦੀ ਕੋਈ?
ਪਹਿਲਾਂ ਤਾਂ ਅਸੀਂ ਆਪਣੇ ਆਪ ਨੂੰ ਲਾਮਬੰਦ ਕਰਨਾ, ਪਹਿਲਾਂ ਤਾਂ ਅਸੀਂ ਆਪਣੇ ਆਪ ਨੂੰ ਮਜ਼ਬੂਤ ਕਰਨਾ, ਉਹ ਤੋਂ ਬਾਅਦ ਜ਼ਰੂਰਤ ਪਈ ਤਾਂ ਜੇ ਅਸੀਂ ਪੰਜਾਬ ਨੂੰ ਬਚਾਉਣ ਲਈ, ਪੰਜਾਬ ਦੇ ਵਿਕਾਸ ਲਈ, ਪੰਜਾਬ ਦੇ ਜਿਹੜੇ ਦਰਦ ਨੇ ਉਹ ਦੂਰ ਕਰਾਉਣ ਲਈ ਜਦੋਂ ਜੇ ਕਿਸੇ ਦੀ ਜ਼ਰੂਰਤ ਪਈ ਤਾਂ ਅਸੀਂ ਉਹਦੇ ਨਾਲ ਜ਼ਰੂਰ।
नहीं, अगर मन माफिक सीट सुखबीर बादल जी दे रहे हैं आपको 50, 25 जो भी डिमांड करोगे,
ਚੰਦੂਮਾਜਰਾ ਸਾਹਿਬ,
है जी,
सुखबीर बादल की तरफ से अगर समझौता डिमांड आ रही है कि अगर तुम मनमाफिक सीट मिल रहे हैं तो चुनाव लड़ने वास्ते, तो फिर कंप्रोमाइज हो जाएगी
किसके लिए क्या मिल जाएगा?
सुखबीर बादल के साथ कंप्रोमाइज हो जाएगा आपका शिरोमणी अकाली दल और
सुखबीर बादल।
ਨਹੀਂ, ਇਹ ਕਿਸੇ ਨਹੀਂ, ਦੇਖੋ, ਕਿਸੇ ਵਿਅਕਤੀ ਵਿਸ਼ੇਸ਼ ਦੀ ਗੱਲ ਨਹੀਂ ਮੈਂ ਕਰਦਾ, ਮੈਂ ਓਪਨ ਗੱਲ ਕਹਿਣਾ ਵੀ ਜਿਹੜਾ ਬੰਦਾ ਪੰਜਾਬ ਤੇ ਪੰਜਾਬੀ ਦਾ ਮਦਈ ਆ, ਜਿਹੜਾ ਬੰਦਾ ਪੰਜਾਬ ਨੂੰ ਅੱਗੇ ਲਿਜਾਣਾ ਚਾਹੁੰਦਾ, ਜਿਹੜਾ ਬੰਦਾ ਪੰਜਾਬ ਦੀ ਜਿਹੜੀ ਲੁੱਟ ਖਸੁੱਟ ਦਿੱਲੀ ਵਾਲਿਆਂ ਨੇ ਕੀਤੀ ਹੋਈ ਆ ਉਹਨੂੰ ਬੰਦ ਕਰਨਾ ਚਾਹੁੰਦਾ, ਅਸੀਂ ਚਾਹੁੰਦੇ ਹਾਂ ਵੀ ਖੁੱਲ੍ਹ ਦਿਲੀ ਨਾਲ ਉਹਨਾਂ ਨੂੰ ਇਕੱਠੇ ਕਰਕੇ ਪੰਜਾਬ ਦੇ ਮਸਲੇ ਹੱਲ ਕਰਾਉਣ ਵਿੱਚ ਯਤਨ ਕਰੀਏ।
पुनर्सुरजीत का?
ਚੰਦੂਮਾਜਰਾ ਸਾਹਿਬ, ਲਾਸਟ ਸਵਾਲ ਹੈ ਜੀ।
ਚੋਣਾਂ ਤਾਂ ਸੈਕੰਡਰੀ ਚੀਜ਼ ਆ, ਪਹਿਲਾਂ ਤਾਂ ਅਸੀਂ ਲੋਕਾਂ ਦੀ ਲਾਮਬੰਦੀ ਕਰਨੀ ਆ ਤੇ ਲੋਕਾਂ ਦੀ ਲਾਮਬੰਦੀ ਰਾਹੀਂ ਆਪਣੇ ਹੱਕ ਲੈਣੇ ਆ।
ਪ੍ਰਧਾਨ ਸਾਹਿਬ, ਜਿਵੇਂ ਕਿਸਾਨਾਂ ਦੇ ਉੱਪਰ ਹਰਿਆਣਾ ਸਰਕਾਰ ਨੇ ਅਨੰਤ ਤਸ਼ੱਦਦ ਕੀਤਾ, ਹੁਣ ਸਭ ਆਪਣਾ ਐਮਸੀ ਆਪਣਾ ਸੀਐਮ ਸਾਹਿਬ ਕਹਿ ਰਹੇ ਹੈ ਕਿ ਸਾਡਾ ਛੋਟਾ ਭਰਾ ਵੱਡਾ ਭਰਾ, ਤੁਸੀਂ ਇਹਨੂੰ ਕਿਵੇਂ ਦੇਖਦੇ ਹੋ ਜੀ ਮੀਟਿੰਗ ਨੂੰ ਜੀ?
ਦੇਖੋ, ਇਹੀ ਤਾਂ ਹੈਰਾਨੀ ਵਾਲੀ ਗੱਲ ਆ ਵੀ ਮੁੱਖ ਮੰਤਰੀ ਸਾਹਿਬ ਜਿਹੜੇ ਨੇ ਉਹ ਸਾਰਾ ਕੁਝ ਲੁਟਾ ਕੇ ਮਤਲਬ ਘਰ ਨੂੰ ਆ ਗਏ, ਮਤਲਬ ਚਾਹ ਪੀ ਕੇ, ਸਮੋਸੇ ਖਾ ਕੇ। ਮਤਲਬ ਆਪਣਾ ਜਿਹੜੀ ਇੱਥੇ ਜੋ ਅਖਬਾਰਾਂ ਵਿੱਚ ਆਈ ਆ ਵੀ ਪੰਜਾਬ ਜਿਹੜਾ ਹਰਿਆਣੇ ਨੂੰ ਪਾਣੀ ਜਾ ਰਿਹਾ, ਉਹ ਪੱਕਾ ਯਕੀਨ ਦਵਾਇਆ ਵੀ ਉਹ ਜਾਂਦਾ ਹੀ ਰਹੇਗਾ। ਜਦੋਂ ਕਿ ਸੱਚ ਇਹ ਆ ਕਿ ਰੀਅਸੈਸਮੈਂਟ ਹੋਣੀ ਚਾਹੀਦੀ ਆ ਪਾਣੀ ਦੀ, ਪਾਣੀ ਦੀ ਗਿਣਤੀ ਮਿਣਤੀ ਦੁਬਾਰਾ ਹੋਣੀ ਚਾਹੀਦੀ ਆ। ਜਿਹੜਾ 1966 ਦੇ ਵਿੱਚ ਪਾਣੀ ਸੀ, ਉਦੋਂ ਤਾਂ ਘਟ ਗਿਆ ਪਾਣੀ, ਮੇਰਾ ਖਿਆਲ ਕਮ ਸੇ ਕਮ 30% ਪਾਣੀ ਘਟ ਗਿਆ। ਮਤਲਬ ਜੋ ਅੱਜ ਸਾਡੇ ਪਾਣੀ ਦੇ 25% ਤਾਂ ਭਾਖੜਾ ਡੈਮ ਦਾ ਜਿਹੜੀ ਡੀਸਿਲਟਿੰਗ ਸਿਲਟ ਆ ਗਈ, 25% ਭੰਡਾਰਨ ਕਪੈਸਿਟੀ ਭਾਖੜਾ ਡੈਮ ਦੀ ਘਟ ਗਈ। ਇਹ ਪ੍ਰਧਾਨ ਮੰਤਰੀ ਜੀ ਨੇ ਖੁਦ ਮੰਨਿਆ ਪਾਰਲੀਮੈਂਟ ਦੇ ਵਿੱਚ। ਪਹਿਲਾਂ ਤਾਂ ਭਾਖੜਾ ਡੈਮ ਨੂੰ ਡੀਸਿਲਟਿੰਗ ਕਰਨ ਲਈ, ਫਿਰ ਜਿਹੜੇ 2 ਦਰਜਨ ਦੇ ਕਰੀਬ ਚੈੱਕ ਡੈਮ ਆ ਉਹਨਾਂ ਨੂੰ ਡੀਸਿਲਟਿੰਗ ਕਰਨ ਲਈ ਮਾਨਯੋਗ ਮੁੱਖ ਮੰਤਰੀ ਪੰਜਾਬ ਨੂੰ ਇਹ ਜ਼ੋਰ ਦੇਣਾ ਚਾਹੀਦਾ ਸੀ। ਤੇ ਸਾਡਾ ਪਾਣੀ ਪਹਿਲਾਂ ਤਾਂ ਜਿਹੜਾ ਸਾਡਾ ਪਾਣੀ ਮਿਲਦਾ ਸੀ ਸਾਨੂੰ, ਉਹ ਪਾਣੀ ਪ੍ਰੋਟੈਕਟ ਕਰਨਾ ਚਾਹੀਦਾ ਸੀ। ਜਿਵੇਂ ਰਾਜੀਵ ਲੌਂਗੋਵਾਲ ਕਾਰਡ ਦੇ ਵਿੱਚ 25 ਜੁਲਾਈ 1985 ਨੂੰ ਮਿਲਣ ਵਾਲਾ ਪਾਣੀ ਪ੍ਰੋਟੈਕਟ ਕੀਤਾ ਗਿਆ ਸੀ। ਮਤਲਬ ਉਹ ਪਾਣੀ ਪ੍ਰੋਟੈਕਟ ਕਰਕੇ ਜੇ ਕੋਈ ਵਾਧੂ ਸੀ ਤਾਂ ਹਰਿਆਣੇ ਨੂੰ ਵੰਡਿਆ ਜਾ ਸਕਦਾ। ਹੁਣ ਉਲਟ ਹੋ ਗਿਆ, ਹੁਣ ਹਰਿਆਣੇ ਨੂੰ ਜਿਹੜਾ ਮਿਲ ਰਿਹਾ ਉਹ ਪ੍ਰੋਟੈਕਟ ਕਰਿਆ ਮੁੱਖ ਮੰਤਰੀ ਸਾਹਿਬ, ਤੇ ਬਾਕੀ ਦਾ ਵਾਸਤਾ ਕਹਿੰਦੇ ਅਸੀਂ ਰੱਖ ਲਾਂਗੇ, ਤੇ ਬਾਕੀ ਬਚਿਆ ਹੈ ਹੀ ਨਹੀਂ। ਬਾਕੀ ਤਾਂ ਹੁਣ ਪਾਣੀ ਸਭ ਨੂੰ ਪਤਾ ਵੀ 30-40% ਪਾਣੀ ਘਟ ਗਿਆ, ਤੇ 30-40% ਦਾ ਫਿਰ ਇਹਦਾ ਮਤਲਬ ਪੰਜਾਬ ਨੂੰ 30-40% ਘਾਟਾ ਪੈ ਗਿਆ ਪਾਣੀ ਦਾ। ਸੋ ਅੱਜ ਮੁੱਖ ਮੰਤਰੀ ਸਾਹਿਬ ਨੂੰ ਉਸ ਮੀਟਿੰਗ ਵਿੱਚ ਜਿਹੜੇ ਫੈਸਲੇ ਕੀਤੇ ਆ ਉਹ ਰਿਵਿਊ ਕਰਨੇ ਚਾਹੀਦੇ ਆ, ਔਰ ਜਿਹਲਮ ਚਨਾਬ ਦਾ ਪਾਣੀ ਜਿਹੜਾ ਪਾਕਿਸਤਾਨ ਨੂੰ ਜਾਂਦਾ ਉਹਨੂੰ ਰੋਕ ਕੇ ਜੇ ਭਾਰਤ ਸਰਕਾਰ ਮਤਲਬ ਪਾਣੀ ਨੂੰ ਭੰਡਾਰਨ ਦੇ ਇੰਤਜ਼ਾਮ ਕਰੇ, ਉਹਦੇ ਲਈ ਪੰਜਾਬ ਨੂੰ ਪੈਕੇਜ ਦੇਵੇ, ਔਰ ਉਹ ਰੋਕਿਆ ਹੋਇਆ ਪਾਣੀ ਖੇਤਾਂ ਤੱਕ ਪਹੁੰਚਾਉਣ ਲਈ ਉਹਦੇ ਬੰਦੋਬਸਤ ਉਹਦੀ ਵਿਵਸਥਾ ਲਈ ਪੈਸਾ ਦੇਵੇ, ਤੇ ਜੇ ਵਾਧੂ ਪਾਣੀ ਬਚੇ ਤਾਂ ਉਹ ਹਰਿਆਣੇ ਨੂੰ ਦਿੱਤਾ ਜਾਵੇ, ਸਾਨੂੰ ਕੋਈ ਇਤਰਾਜ਼ ਨਹੀਂ।
ਪ੍ਰਧਾਨ ਸਾਹਿਬ, ਜਿਵੇਂ
ਵੈਸੇ ਵੀ ਬਾਰਿਸ਼ਾਂ ਦੇ ਪਾਣੀ ਨੂੰ ਸੰਭਾਲਣ ਲਈ ਜੇ ਹਰਿਆਣੇ ਨੂੰ ਵੀ ਪੈਕੇਜ ਦੇ ਦੇਣ ਤਾਂ ਸਾਨੂੰ ਕੋਈ ਇਤਰਾਜ਼ ਨਹੀਂ, ਤੇ ਪੰਜਾਬ ਨੂੰ ਵੀ ਦੇ ਦੇਣ। ਸਾਨੂੰ ਮਤਲਬ ਹਰਿਆਣੇ ਨੂੰ ਲੋੜ ਹੀ ਨਾ ਪਵੇ SYL ਕੱਢਣ ਦੀ।
ਚੰਦੂਮਾਜਰਾ ਸਾਹਿਬ, ਇੱਕ ਲਾਸਟ ਸਵਾਲ ਜੀ, ghanaur ਦੇ ਵਿੱਚ ਵੀ ਹਲਕਾ ਇੰਚਾਰਜ ਹੈਗੇ ਨੇ, ਰਾਜਪੁਰਾ ਦੇ ਵਿੱਚ ਕਦੋਂ ਤੱਕ ਨਵੇਂ ਹਲਕਾ ਇੰਚਾਰਜ ਮਿਲ ਸਕਦੇ ਨੇ?
ਹਾਂਜੀ,
ਹਲਕਾ ਇੰਚਾਰਜ ਰਾਜਪੁਰਾ ਨੂੰ ਕਦੋਂ ਮਿਲ ਸਕਦੇ ਨੇ?
ਬਹੁਤ ਛੇਤੀ ਹਲਕਾ ਇੰਚਾਰਜ ਰਾਜਪੁਰੇ ਨੂੰ ਦੇ ਦਿੱਤਾ ਜਾਊਗਾ।
ਪ੍ਰਧਾਨ ਸਾਹਿਬ, ਜਿਵੇਂ ਪੰਜਾਬ ਸਰਕਾਰ ਨੇ 10 ਲੱਖ ਜਿਹੜੀ ਸਿਹਤ ਬੀਮਾ ਯੋਜਨਾ ਚਲਾਈ ਹੈ ਸਕੀਮ, ਇੰਨਾ ਭਾਰ ਚੱਕਣ ਜੋਗੀ ਹੈਗੀ ਹੈ ਸਕੀਮ ਸਰਕਾਰ ਜੀ? ਇਕਨੋਮਿਕਲੀ ਚੱਕ ਲੂ ਇੰਨਾ ਭਾਰ ਜੀ?
ਇਹ ਤਾਂ ਥੁੱਕ ਨਾਲ ਪਕੌੜੇ ਪਕਾਉਂਦੇ ਆ। ਇਹ ਤਾਂ ਮਤਲਬ ਜਿਹੜੀਆਂ ਲਾਈਫ ਇੰਸ਼ੋਰੈਂਸ ਕੰਪਨੀਆਂ ਉਹਨਾਂ ਰਾਹੀਂ ਫੈਸਲੇ ਕਰ ਰਹੇ। ਇਹਨਾਂ ਨੇ ਤਾਂ ਕੋਲੋਂ ਨਾ ਦਵਾਨੀ ਦੇਣੀ ਆ, ਇਹਨਾਂ ਦੀ ਤਾਂ ਚਟਕਾਰੀ ਹੋਆ, ਇਹਨਾਂ ਨੇ ਨਾ ਖਜ਼ਾਨੇ 'ਚ 5 ਪੈਸੇ ਇਹਦੇ ਲਈ ਲਾਏ ਆ, ਇਹ ਤਾਂ ਸਿਰਫ ਚਟਕਾਰੀ ਆ ਪੰਜਾਬ ਗੌਰਮੈਂਟ ਦੀ ਤਾਂ, ਤੇ ਇੰਸ਼ੋਰੈਂਸ ਕੰਪਨੀਆਂ ਨੂੰ ਹੀ ਅੱਗੇ ਸੰਭਾਲਦਾ ਸਾਰਾ ਕੁਛ।
ਚੰਦੂਮਾਜਰਾ ਸਾਹਿਬ, ਅਕਾਲੀ ਦਲ ਜਿਹੜਾ ਹੈ ਸ਼ੁਰੂ ਤੋਂ ਹੀ ਫੈਡਰਲਿਜ਼ਮ ਦੀ, ਸੰਘਵਾਦ ਦੀ ਲੜਾਈ ਲੜਨ ਵਾਸਤੇ ਜਾਣਿਆ ਜਾਂਦਾ ਹੈ। ਜੇ ਹੁਣ ਕੱਲ੍ਹ ਨੂੰ ਅਕਾਲੀ ਦਲ ਬੀਜੇਪੀ ਨਾਲ ਸਮਝੌਤਾ ਕਰ ਲੈਂਦਾ ਹੈ ਤਾਂ ਉਹ ਆਪਣੇ ਸਿਧਾਂਤ ਤੇ ਸੱਟ ਨਾ ਮਾਰੇਗਾ ਜੀ?
ਪਹਿਲੀ ਗੱਲ ਤਾਂ ਸਮਝੌਤਾ ਹੀ ਜੇ ਆ ਜੇ, ਤੇ ਦੂਜੀ ਗੱਲ ਇਹ ਹੈ ਵੀ ਜਦੋਂ ਕਿਤੇ ਸਮਝੌਤਾ ਹੋਇਆ ਤਾਂ ਆਪਣੇ ਸਿਧਾਂਤਾਂ ਨੂੰ ਤਾਂ ਪ੍ਰੋਟੈਕਟ ਰੱਖਿਆ ਜਾਊਗਾ, ਆਪਣੇ ਸਿਧਾਂਤਾਂ 'ਚ ਤਾਂ ਰਾਖੀ ਰੱਖੀ ਜਾਏਗੀ।
ਤਾਂ ਅੰਡਰਸਟੂਡ ਹੈ ਜੀ, ਜੇ ਬੀਜੇਪੀ ਨਾਲ ਸਮਝੌਤਾ ਹੁੰਦਾ ਫਿਰ ਤਾਂ ਸੰਘਵਾਦ ਦੀ ਕੰਡੀ ਤਾਂ ਵੀ ਪਹਿਲਾਂ ਕਾਂਗਰਸ ਘੁੱਟਦੀ ਰਹੀ ਹੈ, ਹੁਣ ਬੀਜੇਪੀ ਲੱਗੀ ਹੈ ਜੀ।
ਮੈਂ ਕਹਿੰਦਾ ਜਦੋਂ ਵੀ ਕਿਤੇ ਕੋਈ ਪਹਿਲੀ ਗੱਲ ਤਾਂ ਜੇ ਹੋਇਆ ਨਹੀਂ, ਤੇ ਜੇ ਕਿਤੇ ਹੋਏਗਾ ਤਾਂ ਅਸੀਂ ਇਹਨਾਂ ਗੱਲਾਂ ਦਾ ਧਿਆਨ ਰੱਖਾਂਗੇ, ਭਾਵੇਂ ਡੈਮਾਂ ਤੇ ਕੰਟਰੋਲ ਦੀ ਗੱਲ ਆ, ਭਾਵੇਂ ਚੰਡੀਗੜ੍ਹ ਦੀ ਗੱਲ ਆ, ਭਾਵੇਂ ਦੇਸ਼ ਦੇ ਵਿੱਚ ਫੈਡਰਲ ਸਿਸਟਮ ਦੀ ਗੱਲ ਆ।
ਡੈਮਾਂ ਤੇ ਉਹਨਾਂ ਨੇ ਕਬਜ਼ੇ ਕਰ ਲਏ ਜੀ, ਹਰ ਇੱਕ ਚੀਜ਼ ਤੇ ਉਹਨਾਂ ਕਬਜ਼ੇ ਕਰ ਲਏ।
ਮੈਂ ਕਿਹਾ ਬੈਠਣ ਲੱਗੇ ਕਹਿਤਾ ਸੀ ਵੀ ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਜਿਹੜਾ ਹੈ, ਆਲ ਇੰਡੀਆ ਅਕਾਲੀ ਕਾਨਫਰੰਸ ਦਾ ਲੁਧਿਆਣੇ ਦਾ 1978 ਦਾ ਜਿਹੜਾ ਪਾਲਿਸੀ ਪ੍ਰੋਗਰਾਮ ਆ, ਉਹ 'ਤੇ ਸਟੈਂਡ ਕਰੇਗਾ।
ਇਹ ਸੀਗੇ
ਕੋਈ ਗੱਲ ਨੀ, ਸਾਰੇ ਸਾਡਾ।
ਚੰਦੂਮਾਜਰਾ ਸਾਹਿਬ, ਜਿਨ੍ਹਾਂ ਨੇ ਅਕਾਲੀ ਦਲ ਦੇ ਜਿਹੜੇ ਚਰਨਜੀਤ ਸਿੰਘ ਬਰਾੜ ਰਾਜਪੁਰਾ ਦੇ ਹਲਕਾ ਇੰਚਾਰਜ ਸੀਗੇ, ਉਹਨਾਂ ਦੇ ਛੱਡਣ ਤੋਂ ਬਾਅਦ ਇਹ ਪ੍ਰੈਸ ਕਾਨਫਰੰਸ ਰਾਜਪੁਰਾ ਦੇ ਵਿੱਚ ਰੱਖੀ ਗਈ ਸੀ, ਜਿਨ੍ਹਾਂ ਨੂੰ ਤੁਸੀਂ ਸੁਣ ਰਹੇ ਸੀਗੇ। ਤੇ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਜਿਹੜਾ ਹੈ ਪ੍ਰੈਸ ਕਾਨਫਰੰਸ ਜਿਹੜੀ ਹੈ ਰੱਖੀ ਗਈ ਸੀਗੀ ਚੰਦੂਮਾਜਰਾ ਜੀ ਵੱਲੋਂ। ਤੇ ਹੁਣ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਜਿਹੜੇ ਹੈ ਇਸ ਤੋਂ ਪਹਿਲਾਂ ਜਿਹੜਾ ਤੁਸੀਂ ਹੁਣ ਚੰਦੂਮਾਜਰਾ ਜੀ ਨੂੰ ਸੁਣਿਆ ਕਿ ਉਹਨਾਂ ਨੇ ਦੱਸਿਆ ਕਿ ਸਾਰਿਆਂ ਨੂੰ ਜਿੱਥੇ ਆਪਣਾ ਰਾਜਨੀਤਿਕ ਜਿਹੜੀ ਉਹ ਹੁੰਦੀ ਹੈ ਤੇ ਪਾਰਟੀ ਚੁਣਨ ਦਾ ਅਧਿਕਾਰ ਹੈ ਤੇ ਅਸੀਂ ਕਿਸੇ ਨੂੰ ਨਹੀਂ ਰੋਕ ਸਕਦੇ ਕਿ ਪਾਰਟੀ ਨੂੰ ਕੋਈ ਜੋ ਹੈ ਸਾਡੀ ਜਿਹੜੀ ਪਾਰਟੀ ਹੈ ਅਕਾਲੀ ਦਲ ਪੁਨਰ ਸੁਰਜੀਤ, ਉਹ ਜਿਹੜੀ ਪਾਰਟੀ ਅੱਗੇ ਜਿਹੜੇ 2027 ਦੇ ਚੁਣਾਵ ਹੋਣਗੇ ਉਹਦੇ ਵਿੱਚ ਡਟ ਕੇ ਮੁਕਾਬਲਾ ਕਰੇਗੀ ਤੇ ਰਾਜਪੁਰੇ ਨੂੰ ਇੱਕ ਨਵਾਂ ਇੰਚਾਰਜ ਜਲਦੀ ਦਿੱਤਾ ਜਾਵੇਗਾ। ਨਿਊਜ਼ 27 ਪੰਜਾਬ ਦੇ ਤੁਸੀਂ ਲਾਈਵ ਤਸਵੀਰਾਂ ਦੇਖ ਰਹੇ ਹੋ। ਇਸ ਵੇਲੇ ਚੰਦੂਮਾਜਰਾ ਜੀ ਜਿਹੜੇ ਆ ਆਪਣੇ ਗਰੁੱਪ ਦੇ ਨਾਲ ਜਿਹੜੇ ਖੜੇ ਆ ਤੇ ਰਾਜਪੁਰਾ ਦੇ ਜਿਹੜੇ ਨਵੇਂ ਜਿਹੜੇ ਇੰਚਾਰਜ ਲਾਉਣ ਸੰਬੰਧੀ ਵੀ ਅਸੀਂ ਪੁੱਛਿਆ ਸੀਗਾ ਤੇ ਉਹਨਾਂ ਵੱਲੋਂ ਕਿਹਾ ਗਿਆ ਕਿ ਜਲਦ ਹੀ ਜਿਹੜਾ ਰਾਜਪੁਰਾ ਨੂੰ ਅਕਾਲੀ ਦਲ ਪੁਨਰ ਸੁਰਜੀਤ ਦਾ ਇੰਚਾਰਜ ਜਲਦ ਹੀ ਜਿਹੜਾ ਹੈ ਦਿੱਤਾ ਜਾਏਗਾ। ਤੇ ਹੁਣ ਚੰਦੂਮਾਜਰਾ ਸਾਹਿਬ ਨੂੰ ਜਿਹੜਾ ਇੱਥੇ ਸਨਮਾਨਿਤ ਕੀਤਾ ਜਾਏਗਾ ਤੇ ਉਹਨਾਂ ਨੂੰ ਸਰੋਪਾ ਪਾ ਕੇ ਇੱਥੇ।
ਆ ਜਾ ਰਵਿੰਦਰ, ਆ ਜਾ।
ਕਿਰਪਾਲ, ਇੱਥੇ ਨਹੀਂ ਇੱਧਰ ਆ ਜਾਓ ਕੁਛ, ਇੱਧਰ ਆ ਜਾਓ,
ਇੱਥੇ ਅੱਗੇ ਆ ਜਾਓ ਤੁਸੀਂ, ਇੱਥੇ ਆ ਜਾਓ,
ਇੱਥੇ ਆ ਜਾਓ, ਇੱਥੇ ਆ ਜਾਓ ਤੁਸੀਂ।
ਚੰਦੂਮਾਜਰਾ ਜੀ ਵੱਲੋਂ ਜਿਹੜਾ ਹੈ ਰਣਧੀਰ ਸਿੰਘ ਅਖੜਾ ਜੀ ਨੂੰ ਜਿਹੜਾ ਸਨਮਾਨਿਤ ਕੀਤਾ ਗਿਆ ਹੈ। ਨਿਊਜ਼ 27 ਪੰਜਾਬ ਤੇ ਲਾਈਵ ਤਸਵੀਰਾਂ। ਇੱਥੇ ਪਟਿਆਲਾ ਤੋਂ ਮੂਸਾ ਖਾਨ ਵੀ ਜਿਹੜੇ ਆ ਉਹਨਾਂ ਦੇ ਨਾਲ ਪਹੁੰਚੇ ਹੈ ਤੇ
ਸੰਧੂ ਸਾਹਿਬ ਰਹਿ ਗਏ ਜੀ, ਧੰਨਵਾਦ ਜੀ।
ਤਸਵੀਰਾਂ ਦੇਖ ਸਕਦੇ ਹੋ, ਮੂਸਾ ਖਾਨ ਜੀ ਜਿਹੜੇ ਪਹੁੰਚੇ ਹੈ ਤੇ ਇਹ ਹੁਣ ਜਿਹੜਾ ਹੈ ਇਹਨਾਂ ਦੀ ਜਿਹੜੀ ਹੈ ਪਾਰਟੀ ਮੀਟਿੰਗ ਹੈ ਜਿਹੜੀ ਹੈ ਸਟਾਰਟ ਹੋਣ ਲੱਗੀ ਹੈ ਤੇ ਨਿਊਜ਼ 27 ਪੰਜਾਬ ਦੇ ਨਾਲ ਬਣੇ ਰਹੋ। ਇਸ ਤਰ੍ਹਾਂ ਦੀਆਂ ਹੋਰ ਵੀ ਖਬਰਾਂ ਤੁਹਾਡੇ ਤੱਕ ਜਿਹੜੀ ਹੈ ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੇ ਬਹੁਤ ਬਹੁਤ ਧੰਨਵਾਦ ਸਾਡੇ ਵਿਊਅਰਸ ਦਾ, ਧੰਨਵਾਦ।